ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਉਂਗੀ ਘੀਆ ਕੱਦੂ ਦੀ ਸਬਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਘੀਆ ਕੱਦੂ ਦੀ ਸਬਜੀ ਬਣਾਉਣ ਵਾਸਤੇ ਇੱਥੇ ਮੈਂ 420 ਗ੍ਰਾਮ ਘੀਆ ਲਿਆ, ਉਸ ਨੂੰ ਮੈਂ ਛਿੱਲ ਕੇ ਧੋ ਕੇ ਕੱਟ ਲਿੱਤਾ ਹੈ। ਤੇ ਨਾਲ ਹੀ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਨੇ ਤੇ ਦੋ ਟਮਾਟਰ ਤੇ ਹਰੀਆਂ ਮਿਰਚਾਂ ਵੀ ਮੈਂ ਕੱਟ ਕੇ ਰੱਖ ਲਿੱਤੀਆਂ ਹੋਈਆਂ ਨੇ। ਤੇ ਜਿਹੜੀ ਘੀਆ ਕੱਦੂ ਦੀ ਸਬਜ਼ੀ ਹੈ, ਉਹ ਆਪਾਂ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਨੀ ਹੈ। ਤੇ ਕੁੱਕਰ ਦੇ ਵਿੱਚ ਮੈਂ ਅੱਧੀ ਕੜਛੀ ਤੇਲ ਦੀ ਪਾ ਲਿੱਤੀ ਹੈ। ਫਲੇਮ ਮੈਂ ਇੱਥੇ ਮੀਡੀਅਮ ਹੀ ਰੱਖੀ ਹੋਈ ਹੈ। ਤੇ ਅੱਧੀ ਕੜਛੀ ਤੇਲ ਦੀ ਪਾਉਣ ਤੋਂ ਬਾਅਦ ਹੁਣ ਜਦੋਂ ਇਹ ਗਰਮ ਹੋ ਜਾਏਗਾ ਤੇ ਇਸ ਦੇ ਵਿੱਚ ਮੈਂ ਪਾ ਦਿੱਤਾ ਹੈ ਅੱਧਾ ਚਮਚ ਜੀਰਾ। ਜੀਰੇ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ 1 ਮਿੰਟ ਤੱਕ ਹੀ ਇਸ ਨੂੰ ਰੋਸਟ ਕਰਾਂਗੇ। ਤੇ ਦੇਖੋ, 1 ਮਿੰਟ ਹੋ ਚੁੱਕਾ ਹੈ ਤੇ ਜੀਰਾ ਭੁੰਨਿਆ ਜਾ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਲਸਣ ਤੇ ਅਦਰਕ ਬਰੀਕ ਬਰੀਕ ਕੱਟਿਆ ਹੋਇਆ ਤੇ ਇਸ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਕੁੱਕਰ ਦੇ ਵਿੱਚ ਬਹੁਤ ਹੀ ਛੇਤੀ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਸ ਬਹੁਤ ਘੱਟ ਟਾਈਮ ਹੀ ਲੱਗਣਾ ਹੈ। ਤੇ ਲਸਣ ਅਦਰਕ ਜਿਹੜਾ ਹੈਗਾ, ਇਹ ਵੀ ਬਰਾਊਨ ਹੋਣਾ ਸ਼ੁਰੂ ਹੋ ਜਾਣਾ ਹੈ। ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਬਰਾਊਨ ਕਰਨਾ ਹੈ ਤੇ ਬਹੁਤ ਹੀ ਦੇਖੋ ਘੱਟ ਟਾਈਮ ਲੱਗਿਆ ਤੇ ਲਸਣ ਅਦਰਕ ਵੀ ਹਲਕਾ ਜਿਹਾ ਬਰਾਊਨ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਪਿਆਜ਼ ਤੇ ਪਿਆਜ਼ ਨੂੰ ਵੀ ਲਾਈਟ ਬਰਾਊਨ ਹੋਣ ਤੱਕ ਭੁੰਨਣਾ ਹੈ, ਬਹੁਤ ਜ਼ਿਆਦਾ ਇਸ ਨੂੰ ਬਰਾਊਨ ਨਹੀਂ ਕਰਨਾ ਤੇ ਨਾ ਹੀ ਆਪਾਂ ਫਲੇਮ ਨੂੰ ਲੋ ਜਾਂ ਹਾਈ ਕਰਨਾ, ਮੀਡੀਅਮ ਫਲੇਮ ਦੇ ਉੱਪਰ ਹੀ ਸਾਰਾ ਮਸਾਲਾ ਤਿਆਰ ਕਰਨਾ ਹੈ। ਤੇ ਪਿਆਜ਼ ਨੂੰ ਵੀ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ, ਬੜੀ ਹੀ ਛੇਤੀ ਨਾਲ ਇਹ ਵੀ ਭੁੰਨੇ ਜਾਂਦੇ ਨੇ। ਤੇ ਦੇਖੋ, ਪਿਆਜ਼ ਵੀ ਜਿਹੜੇ ਹੈਗੇ ਨੇ ਲਾਈਟ ਬਰਾਊਨ ਹੋ ਚੁੱਕੇ ਹੋਏ ਹੈ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਨਰੋਈ ਹੁੰਦੀ ਹੈ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਪਿਆਜ਼ ਲਾਈਟ ਬਰਾਊਨ ਹੋ ਚੁੱਕੇ ਨੇ, ਇਸ ਦੇ ਵਿੱਚ ਮੈਂ ਪਾਵਾਂਗੀ ਟਮਾਟਰ ਤੇ ਹਰੀਆਂ ਮਿਰਚਾਂ। ਪਹਿਲਾਂ ਇਹਨਾਂ ਨੂੰ ਸਿਰਫ 1-1.5 ਮਿੰਟ ਤੱਕ ਇਸੇ ਤਰ੍ਹਾਂ ਹੀ ਭੁੰਨ ਲੈਣਾ ਤੇ 1-1.5 ਮਿੰਟ ਤੱਕ ਭੁੰਨਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਤੇ ਇਹ ਤਕਰੀਬਨ 1-1.5 ਮਿੰਟ ਹੋ ਗਿਆ। ਹੁਣ ਇਸ ਦੇ ਵਿੱਚ ਮੈਂ ਪਾ ਲਿਆ ਸਵਾਦ ਅਨੁਸਾਰ ਅੱਧਾ ਚਮਚ ਨਮਕ ਦਾ, ਅੱਧਾ ਚਮਚ ਹਲਦੀ ਪਾਊਡਰ ਦਾ ਤੇ ਅੱਧਾ ਚਮਚ ਹੀ ਕਸ਼ਮੀਰੀ ਲਾਲ ਮਿਰਚ। ਲਾਲ ਮਿਰਚ ਆਪਾਂ ਜਿਹੜੀ ਹੈਗੀ ਰੰਗਤ ਦੇ ਲਈ ਪਾਈ ਹੈ, ਕਸ਼ਮੀਰੀ ਲਾਲ ਮਿਰਚ ਕੌੜੀ ਨਹੀਂ ਹੁੰਦੀ, ਇਹ ਜ਼ਿਆਦਾਤਰ ਰੰਗਤ ਦੇ ਲਈ ਪਾਈ ਜਾਂਦੀ ਹੈ। ਤੇ ਇਹਨਾਂ ਨੂੰ ਹੁਣ ਆਪਾਂ ਉਦੋਂ ਤੱਕ ਚੰਗੀ ਤਰ੍ਹਾਂ ਹਿਲਾਉਣਾ ਜਦੋਂ ਤੱਕ ਕਿ ਟਮਾਟਰ ਪਾਣੀ ਨਾ ਛੱਡ ਜਾਣ। ਲਗਾਤਾਰ ਹਿਲਾਉਂਦੇ ਹੋਏ ਹੀ ਇਸ ਨੂੰ ਭੁੰਨਣਾ। ਤੇ ਦੇਖੋ, ਟਮਾਟਰਾਂ ਨੇ ਵੀ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਟਮਾਟਰ ਹਲਕੇ ਜਿਹੇ ਗਲ ਵੀ ਚੁੱਕੇ ਨੇ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਘੀਆ, ਜਿਹੜਾ ਕਿ ਆਪਾਂ ਕੱਟ ਕੇ ਰੱਖਿਆ ਹੋਇਆ। ਤੇ ਘੀਆ ਸਾਰਾ ਮੈਂ ਕੁੱਕਰ ਦੇ ਵਿੱਚ ਪਾ ਦਿੱਤਾ ਹੈ। ਕੁੱਕਰ ਦੇ ਵਿੱਚ ਘੀਆ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ।
ਘੀਆ ਕੱਦੂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਏ ਤੇ ਬਹੁਤ ਹੀ ਥੋੜੇ ਟਾਈਮ ਦੇ ਵਿੱਚ ਇਹ ਬਣ ਜਾਣੀ ਹੈ। ਤੇ ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਲਿੱਤਾ ਹੈ ਤੇ ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਮੀਡੀਅਮ ਫਲੇਮ ਦੇ ਉੱਪਰ 3 ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਤੇ 3 ਵਿਸਲ ਆ ਚੁੱਕੀਆਂ ਨੇ। ਇਸ ਤੋਂ ਬਾਅਦ ਆਪਾਂ ਹੁਣ ਕੁੱਕਰ ਦਾ ਢੱਕਣ ਖੋਲ੍ਹਦੇ ਹਾਂ ਤੇ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਘੀਆ ਕੱਦੂ ਗਲ ਗਿਆ ਹੋਇਆ। ਤੇ ਇਸ ਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਜਿਹੜਾ ਹੈਗਾ ਇਹ ਘੀਏ ਨੇ ਛੱਡਿਆ ਤੇ ਇਸ ਨੂੰ ਆਪਾਂ 2 ਮਿੰਟ ਤੱਕ ਹੋਰ ਆਪਾਂ ਮੀਡੀਅਮ ਫਲੇਮ ਤੇ ਪਕਾ ਲਾਂਗੇ ਤਾਂ ਜੋ ਹਲਕਾ ਜਿਹਾ ਜਿਹੜਾ ਪਾਣੀ ਹੈਗਾ ਉਹ ਸੁੱਕ ਜੇ। ਪਾਣੀ ਨੂੰ ਬਹੁਤ ਜ਼ਿਆਦਾ ਆਪਾਂ ਨਹੀਂ ਸੁਕਾਣਾ ਕਿਉਂਕਿ ਆਪਾਂ ਰਸੀਲਾ ਘੀਆ ਕੱਦੂ ਬਣਾ ਰਹੇ ਹਾਂ, ਇਸ ਲਈ ਸਿਰਫ ਥੋੜਾ ਜਿਹਾ ਹੀ ਪਾਣੀ ਸੁਕਾਣਾ। ਦੇਖੋ, ਆਪਾਂ ਪਾਣੀ ਬਿਲਕੁਲ ਵੀ ਨਹੀਂ ਸੀ ਪਾਇਆ ਤੇ ਫਿਰ ਵੀ ਘੀਆ ਕੱਦੂ ਨੇ ਕਿੰਨਾ ਪਾਣੀ ਛੱਡ ਦਿੱਤਾ। ਦੇਖੋ ਕਿੰਨੀ ਰਸੀਲੀ ਜੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਜਦੋਂ ਥੋੜਾ ਜਿਹਾ ਪਾਣੀ ਸੁੱਕ ਜਾਏਗਾ ਤੇ ਹੁਣ ਗੈਸ ਦੀ ਫਲੇਮ ਇੱਥੇ ਬੰਦ ਕਰ ਦਿੱਤੀ ਮੈਂ ਤੇ ਇਸ ਦੇ ਵਿੱਚ ਗਰਮ ਮਸਾਲਾ ਪਾ ਦਿੱਤਾ। ਮੈਂ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਦਾ ਪਾਇਆ ਤੇ ਨਾਲ ਹੀ ਇੱਥੇ ਮੈਂ ਹਰਾ ਧਨੀਆ ਵੀ ਪਾ ਦਿੱਤਾ ਬਰੀਕ ਬਰੀਕ ਕੱਟ ਕੇ। ਤੇ ਸਬਜ਼ੀ ਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆਈ ਏ ਤੇ ਕਿੰਨੇ ਹੀ ਥੋੜੇ ਟਾਈਮ ਦੇ ਵਿੱਚ ਦੇਖੋ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਏ। ਤੇ ਸਬਜ਼ੀ ਹੁਣ ਸਰਵ ਹੋਣ ਲਈ ਰੈਡੀ ਹੈ। ਹੁਣ ਆਪਾਂ ਇੱਕ ਬਰਤਨ ਦੇ ਵਿੱਚ ਨਿਕਾਲ ਲੈਂਦੇ ਹਾਂ। ਤੇ ਦੇਖੋ ਰਸੀਲਾ ਘੀਆ ਕੱਦੂ ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਚੁੱਕਾ ਹੈ।